ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਲਵਿੰਦਰ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ। ਤਿੰਨੇ ਹੀ ਗਾਵਾਂ ਜਿਹੜੀਆਂ ਗੱਭਣ ਹੋਣਗੀਆਂ। ਡਿਟੇਲ ਇਹਨਾਂ ਗਾਵਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਜ਼ਰੂਰ ਕਰਿਆ ਕਰੋ ਦੋਸਤੋ, ਆਪਣੀ ਨਿਰਖ ਪਰਖ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਗਾਵਾਂ ਦੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰੇ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ? ਵਧੀਆ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ।
ਚਲੋ ਜੀ, ਸ਼ੁਕਰ ਹੈ ਜੀ।
ਹਾਂਜੀ।
ਬੋਲੋ ਜੀ ਐਡਰੈਸ ਆਪਣਾ।
ਇਹ ਜੀ ਪਿੰਡ ਸਰਹਾਲੀ ਮੰਡਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਫੋਨ ਨੰਬਰ ਤੇ ਨਾਮ ਵੀਰੇ ਦੱਸ ਦਿਓ।
ਇਹ ਨਾਮ ਮੇਰਾ ਪਲਵਿੰਦਰ ਸਿੰਘ, ਪਿੰਡ ਸਰਹਾਲੀ ਮੰਡਾ।
ਹਾਂਜੀ। ਹਾਂਜੀ।
ਫੋਨ ਨੰਬਰ ਹੈਗਾ ਜੇ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ ਪੰਜ।
ਹਾਂਜੀ, ਠੀਕ ਹੈ ਜੀ। ਤਿੰਨ ਗਾਵਾਂ ਜੀ ਵੀਰ ਜੀ ਆਪਣੇ ਕੋਲ?
ਤਿੰਨ ਗਾਵਾਂ ਵੀਰੇ, ਤਿੰਨੇ ਗੱਭਣਾਂ।
ਤਿੰਨੇ ਗੱਭਣਾਂ ਜੀ।
ਹਾਂਜੀ।
ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਦੀ, ਕਿੰਨਵਾਂ ਸੂਆ ਸੂਣੀ ਹੈ?
ਇਹ ਸ਼ਾਹ ਜੀ ਪਹਿਲਾ ਦੰਦ, ਚਾਰ ਦੰਦ ਵੱਛੀ, ਪਹਿਲਾ ਸੂਆ।
ਅੱਛਾ ਜੀ।
ਹਾਂਜੀ, ਕਲੀ ਠੰਡੀ ਸੀਲ ਬਹੁਤ ਆ।
ਅੱਛਾ ਜੀ, ਟਾਈਮ ਅਜੇ ਕਿੰਨਾ ਖੜਦੀ ਹੈ?
ਟਾਈਮ ਵੀਰੇ ਕੋਈ ਦਸ ਤੋਂ ਬਾਰਾਂ ਦਿਨ ਲੈ ਜਾਊਗੀ ਵੱਛੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਪਹਿਲਾ ਸੂਆ ਸੂਣੀ ਹੈ, ਚਾਰ ਦੰਦ ਆ ਮੂੰਹ, ਟਾਈਮ ਅਜੇ ਲਗਭਗ ਦਸ ਦਿਨ ਦਾ ਖੜਦੀ ਆ। ਸੂੰਦੇ ਸਮੇਂ ਤੱਕ ਦੋਸਤੋ ਇਹਨੇ ਗਾਂ ਨੇ ਅਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰ ਲੈਣੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਹੱਥੀਂ ਚਵਾਈ ਮੁੱਠੀ ਵਾਲਾ ਥਣ ਆ ਦੋਸਤੋ, ਬਹੁਤ ਵਧੀਆ। ਸਪੇਸ ਦੋਸਤੋ ਥਣਾਂ ਦੀ ਬਹੁਤ ਵਧੀਆ, ਆਪਸ ਵਿੱਚ ਦੋਵੇਂ ਪਾਸੇ ਵੇਖ ਲਓ। ਤੋਰ ਕੇ ਵੀ ਦੋਸਤੋ ਤੁਹਾਨੂੰ ਦਿਖਾਉਣੇ ਇੱਕ ਵਾਰੀ ਗਾਂ ਨੂੰ। ਤੋਰੀਏ ਵੀਰ ਜੀ ਇੱਕ ਵਾਰੀ ਨੂੰ ਖੋਲੀ।
ਜ਼ਰੂਰ ਜੀ।
ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ, ਪੂਰੀ ਫੁੱਲ ਬਰੀਡ ਵਾਈਜ਼। ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਪ੍ਰਿੰਟ ਪ੍ਰਿੰਟ ਦੋਸਤੋ ਗਾਂ ਦਾ ਬਹੁਤ ਵਧੀਆ ਵਾ। ਅਡਰ ਕੁਆਲਿਟੀ ਦੋਸਤੋ ਅਜੇ ਸੂਣ ਦੇ ਸਮੇਂ ਤੱਕ ਇਹਨੇ ਬਹੁਤ ਵਧੀਆ ਤਿਆਰ ਕਰ ਲੈਣੀ। ਹਫਤਾ ਦਸ ਦਿਨ ਦਾ ਅਜੇ ਟਾਈਮ ਪਿਆ ਬਾਕੀ ਸੂਣ ਦੇ ਵਿੱਚ ਇਹਦੇ। ਇਹ ਵੀਰ ਤੇਪਣ ਤੁਪਣ ਦੇ ਵਿੱਚ ਐ ਵਧੀਆ ਜੀ?
ਬਿਲਕੁਲ ਠੰਡੀ ਧੀਰੀ ਜੀ, ਵੇਖੋ।
ਠੀਕ ਹੈ ਜੀ। ਦੋਸਤੋ ਆ ਕਰ ਲਓ ਚੈੱਕ, ਐ ਬਿਲਕੁਲ ਠੰਡੀ ਤੇ ਪੂਰੀ ਸੀਲਸ ਲੱਗ ਗਿਆ।
ਬਿਲਕੁਲ। ਵੇਖੋ, ਰੱਸਾ ਵੀ ਛੱਡੋ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਹੇਠ ਹੱਥ ਬੈਠੋ, ਕੋਈ ਗੱਲ ਨਹੀਂ, ਠੰਡੀ ਧੀਰੀ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪੂਰੀ ਦੋਸਤੋ ਐ ਮਸਤ ਹੋ ਕੇ ਖਲੋ ਗਈ।
ਹਾਂਜੀ।
ਲੈ ਜਾਓ ਵੀਰ ਜੀ, ਬੰਦ ਹੋ ਜੀ। ਕੱਦ ਕਾਠ ਦੋਸਤੋ ਗਾਂ ਦਾ ਬਹੁਤ ਵਧੀਆ ਵਾ। ਪਹਿਲਾ ਸੂਆ ਸੂਣੀ, ਚਾਰ ਦੰਦ ਆ ਮੂੰਹ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ ਇੱਕ। ਲੈ ਜਾਓ ਜੀ, ਲੈ ਜਾਓ, ਲੈ ਜਾਓ।
ਆ ਜਾ ਆ ਜਾ, ਫਿਰ ਵੀਡੀਓ ਬਣ ਰਹੀ ਨਾਲੇ ਤੂੰ ਵੀ।
ਅਜੇ ਦੋਸਤੋ ਵਲਟ ਲਾ ਕਾਫੀ ਪਈਆਂ ਇਹਦੇ ਹਵਾਨੇ ਦੇ ਵਿੱਚ। ਆਹ ਦੋਸਤੋ ਕਰੋ ਚੈੱਕ ਇਹਦਾ ਪ੍ਰਿੰਟ ਇੱਕ ਵਾਰੀ। ਪੂਰੀ ਦੋਸਤੋ ਸੀਲਸ ਲੱਗ ਗਿਆ, ਥਣਾ ਥਣਾ ਦੀ ਕੁਆਲਿਟੀ ਦੋਸਤੋ ਇੱਕ ਬਹਿਣੀ ਵਾਲੇ ਪਾਸੋਂ ਚੈੱਕ ਕਰ ਲਓ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ?
ਮੁੱਲ ਤਾਂ ਸ਼ਾਹ ਜੀ ਇਹਦਾ ਭਾਵੇਂ ਸੱਤਰ ਬਹੱਤਰ ਕਰੀ ਜਾਵਾਂ, ਪੈਂਹਠ ਹਜ਼ਾਰ ਦੀ ਹਾਂ ਨਾ।
ਹਾਂਜੀ, ਪੈਂਹਠ ਹਜ਼ਾਰ ਦੀ ਮਾਨਤਾਨ ਹੋਊਗਾ ਜੀ।
ਹਾਂਜੀ ਹਾਂਜੀ, ਹਾਂ ਨਾ ਵਾ, ਜ਼ਿਆਦਾ ਨਾ ਵੀ ਕੋਈ, ਪੈਂਹਠ ਹਜ਼ਾਰ ਦੀ ਲਾਸਟ ਹੋ ਜੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਪੈਂਹਠ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਵੀਰ ਕਹਿੰਦਾ ਵੀ ਆਪਾਂ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮਾਨਤਾਨ ਉਹਦਾ ਜ਼ਰੂਰ ਕਰਾਂਗੇ। ਬਾਕੀ ਦੋਸਤੋ ਫੋਨ ਮੁੱਲ ਜਿਹੜੇ ਹੁੰਦੇ ਆ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਮੁੱਲ ਜ਼ਰੂਰ ਘੱਟ ਜਾਂਦਾ, ਤਾਂ ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਦੋ ਨੰਬਰ ਬਾਰੇ ਦੱਸੀਏ ਵੀਰ,
ਦੋ ਨੰਬਰ ਜੀ ਗੱਭਣ ਜੀ,
ਕਿੰਨਾ ਟਾਈਮ ਖੜਦੀ ਵੀਰੇ?
ਇਹ ਵੀ ਹਫਤੇ ਦੇ ਅੰਦਰ ਬਾਹਰ।
ਸੂਆ ਕਿੰਨਾ ਸੂਣੀ?
ਸੂਆ ਦੂਜਾ ਸੂਣਾ ਵੀਰੇ।
ਦੂਜਾ ਸੂਆ ਸੂਣੀ।
ਹਾਂਜੀ ਹਾਂਜੀ, ਬਹੁਤ ਸੋਹਣੀ,
ਤੋਰੀ ਇਹਨੂੰ ਵੀ। ਦੂਜਾ ਸੂਆ ਦੋਸਤੋ ਸੂਣੀ ਇਹ ਵੀ ਗਾਂ, ਇੱਕ ਹਫ਼ਤੇ ਦਾ ਟਾਈਮ ਹੈ ਜੀ ਬਾਕੀ ਪਿਆ ਸੂਣ ਦੇ ਵਿੱਚ। ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ। ਅਜੇ ਦੋਸਤੋ ਵਾਲਟ ਲੈ ਤੇ ਹਵਾਨੇ 'ਚ ਕਾਫੀ ਪਈਆਂ, ਸੂਣ ਦੇ ਸਮੇਂ ਤੱਕ ਦੋਸਤੋ ਇਹਨੇ ਬਹੁਤ ਵਧੀਆ ਆਰਡਰ ਤਿਆਰ ਕਰ ਲੈਣਾ। ਵੀਰ ਜੀ ਕਿੱਦਾਂ, ਇਹ ਵੀ ਬਿਲਕੁਲ ਠੰਡੀ ਸੀਲ ਹੈ?
ਠੰਡੀ ਠੰਡੀ ਜੀ,
ਕਰੋ ਦੋਸਤੋ ਚੈੱਕ, ਬਿਲਕੁਲ ਪੂਰੀ ਸੀਲਸ ਲੱਗ ਗਿਆ।
ਢਿੱਲਾਂ ਢੁੱਲਾਂ ਬਹੁਤ।
ਹਾਂਜੀ ਹਾਂਜੀ, ਅਜੇ ਦੋਸਤੋ ਵਾਲਟ ਲਾ ਕਾਫੀ ਪਈਆਂ ਹਵਾਨੇ ਦੇ ਵਿੱਚ। ਐਰ ਸ਼ਹਿਰ ਦੇ ਨਾਲ ਦੋਸਤੋ ਥੋੜੀ ਜਿਹੀ ਇਹ ਆਉਂਦੀ ਹੈ। ਮੋੜ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ ਇੱਕ ਦੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਦਿਓਗੇ?
ਇਹਦਾ ਸ਼ਾਹ ਜੀ ਬਵੰਜਾ ਹਜ਼ਾਰ ਮੁੱਲ, ਪੰਜਾਹ ਦੀ ਦੇ ਦਾਂਗੇ।
ਠੀਕ ਹੈ ਜੀ, ਬਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਰੱਖੀ ਆ।
ਹਾਂਜੀ।
ਪੰਜਾਹ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਕਰਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਤਿੰਨ ਨੰਬਰ ਬਾਰੇ ਦੱਸੀਏ ਵੀਰ ਜੀ,
ਤਿੰਨ ਨੰਬਰ ਵੀ ਗੱਭਣ ਆ ਵੀਰੇ,
ਕਿੰਨਾ ਟਾਈਮ ਖੜਦੀ ਹੈ ਜੀ?
ਇਹ ਲੈ ਜੂ ਦੋ ਚਾਰ ਦਿਨ, ਪੰਜ ਦਿਨ ਲੈ ਜੂ ਵੱਧ ਤੋਂ ਵੱਧ।
ਸੂਆ ਕਿੰਨਾ ਸੂਣੀ ਹੈ ਜੀ?
ਸੂਆ ਦੂਜਾ ਸੂਣਾ ਵੀਰੇ।
ਦੂਜਾ ਸੂਆ ਸੂਣੀ ਜੀ।
ਹਾਂਜੀ ਹਾਂਜੀ।
ਤੋਰੀਏ ਨੂੰ ਜੀ। ਦੋਸਤੋ ਬਲੈਕ ਕਲਰ ਦਾ ਥੋੜੇ ਜਿਹੇ ਹਵਾਨੇ ਤੇ ਡੱਬਿਆ, ਦੂਜਾ ਸੂਆ ਸੂਣੀ ਹੈ। ਅਜੇ ਦੋਸਤੋ ਟਾਈਮ ਇਹ ਵੀ ਹਫਤਾ ਲੈ ਜਾਣਾ ਨੇ ਬੜੇ ਮਜ਼ੇ ਨਾਲ। ਬਾਕੀ ਦੋਸਤੋ ਥਣਾ ਥਣਾ ਦੀ ਕੁਆਲਿਟੀ ਦੀ ਗਾਂ ਦੀ ਬਹੁਤ ਵਧੀਆ ਵਾ। ਕੱਦ ਕਾਠ ਵੀ ਦੋਸਤੋ ਗਾਂ ਦਾ ਬਹੁਤ ਵਧੀਆ, ਵੇਖੋ ਕਰੋ ਚੈੱਕ ਜੀ। ਆਹ ਦੋਸਤੋ ਕਰੋ ਚੈੱਕ, ਪੂਰੀ ਸੀਲ ਲੱਗ, ਠੰਡੀ ਸੀਲ। ਕਰ ਲਓ ਚੈੱਕ ਜੀ। ਹਲੋ ਦੋਸਤੋ ਥਣ ਬਹੁਤ ਵਧੀਆ ਲੱਗਾ ਗਾਂ ਨੂੰ, ਆ ਕਰੋ ਚੈੱਕ।
ਅਜੇ ਦੋਸਤੋ ਇਹਦੇ ਵੀ ਹਵਾਨੇ ਦੇ ਵਿੱਚ ਵਾਲਟ ਜਿਹੜੀ ਕਾਫੀ ਪਈਆਂ ਵਾ। ਸੂੰਦੇ ਸਮੇਂ ਤੱਕ ਇਹਨੇ ਵੀ ਦੋਸਤੋ ਅਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰ ਲੈਣੀ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾ ਦੇਣਾ ਅਡਰ ਕੁਆਲਿਟੀ ਕਰ ਲਓ ਚੈੱਕ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ?
ਮੁੱਲ ਤਾਂ ਸ਼ਾਹ ਜੀ ਇਹਦਾ ਚਾਲੀ ਹਜ਼ਾਰ, ਲਾਸਟ ਪੈਂਤੀ ਦੀ ਦੇ ਦਾਂ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਹਾਂ ਨਾ ਪੈਂਤੀ ਦੇ ਦਾਂ।
ਚਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਗਾਂ ਦੀ ਡਿਮਾਂਡ ਰੱਖੀ ਹੈ। ਪੈਂਤੀ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ, ਜਿਹੜਾ ਕੋਈ ਵੀਰ ਭਰਾ ਛੱਡਣਾ ਹੋਊਗਾ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਤਿੰਨੇ ਗਾਵਾਂ ਗੱਭਣੀਆਂ। ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਦੋਸਤੋ ਖਰੀਦਿਆ ਕਰੋ। ਗੱਭਣ ਪਸ਼ੂ ਨੂੰ ਦੋਸਤੋ ਤਿੱਪ ਕੇ ਤੇ ਜਿਹੜਾ ਪਸ਼ੂ ਸੂਇਆ ਇੱਕ ਟਾਈਮ ਦੋ ਟਾਈਮ ਚੋ ਕੇ ਉਹਨੂੰ ਆਪਣੀ ਤਸੱਲੀ ਕਰ ਲਿਆ ਕਰੋ।
ਠੀਕ ਆ, ਵਧੀਆ। ਠੀਕ ਆ।
ਗਾਵਾਂ ਦੋਸਤੋ ਤਿੰਨੇ ਗਾਵਾਂ ਵੀਰ ਦੇ ਕੋਲ ਬਹੁਤ ਵਧੀਆ ਵਾ। ਆਹ ਗਾਂ ਦੋਸਤੋ ਬਹੁਤ ਵਧੀਆ ਬਰੀਡ ਵਾਲੀ ਹੈ ਤੇ ਬਾਕੀ ਦੋਸਤੋ ਦੋ ਨੰਬਰ ਤੇ ਜਿਹੜੀ ਗਾਂ ਐਰ ਸ਼ਹਿਰ ਦੇ ਨਾਲ ਆਉਂਦੀ ਹੈ। ਤਿੰਨ ਨੰਬਰ ਲਈ ਗਾਂ ਦੋਸਤੋ ਕਰ ਲਓ ਚੈੱਕ, ਬਲੈਕ ਕਲਰ ਦਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।